ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ Daily Post Punjabi. ਹੁੱਲੜਬਾਜ਼ੀ ਕਰ ਰਹੇ ਨੌਜਵਾਨਾਂ ਦਾ ਪੁਲਿਸ ਨੇ ਫਿਰ ਥਾਣੇ ਦੇ ਵਿੱਚ ਭੰਗੜਾ ਪਵਾਇਆ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਪੀਆਰਟੀਸੀ ਦੀ ਬੱਸ, ਜਿਸ ਵਿੱਚ ਮਹਿਲਾ ਸਵਾਰੀਆਂ ਜ਼ਿਆਦਾਤਰ ਗਿਣਤੀ ਦੇ ਵਿੱਚ ਸਵਾਰ ਸਨ, ਉਸ ਬੱਸ ਦੇ ਅੱਗੇ ਦੋ ਗੱਡੀਆਂ ਦੇ ਵਿੱਚ ਸਵਾਰ ਨੌਜਵਾਨ ਹੁੱਲੜਬਾਜ਼ੀ ਕਰਦੇ ਨੇ। ਬੱਸ ਵਾਲੇ ਦੇ ਵੱਲੋਂ ਹੌਰਨ ਵਜਾ ਕੇ ਰਾਹ ਵੀ ਮੰਗਿਆ ਜਾਂਦਾ ਹੈ, ਪਰ ਇਹ ਨੌਜਵਾਨ ਅੱਗੇ ਭੰਗੜਾ ਪਾਉਣਾ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਇਹ ਵੀਡੀਓ ਪੁਲਿਸ ਤੱਕ ਪਹੁੰਚੀ। ਪੁਲਿਸ ਨੇ ਇਸ ਵੀਡੀਓ ਦੇ ਆਧਾਰ ਤੇ ਮੁੰਡਿਆਂ ਦੀ ਪਹਿਚਾਣ ਕੀਤੀ ਹੈ। ਇੱਕ ਗੱਡੀ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ ਤੇ ਉਸ ਦੇ ਮਾਲਕ ਨੂੰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਹੈ, ਜਦਕਿ ਦੂਜੀ ਗੱਡੀ ਦੀ ਪਹਿਚਾਣ ਕੀਤੀ ਜਾ ਰਹੀ ਹੈ। ਕਿ ਨਹੀਂ ਪੁਲਿਸ ਅਧਿਕਾਰੀ ਦੇ ਵੱਲੋਂ ਇਹਨਾਂ ਮੁੰਡਿਆਂ ਨੂੰ ਸਬਕ ਵੀ ਸਿਖਾਇਆ ਗਿਆ। ਇੱਕ ਵੀਡੀਓ ਪੁਲਿਸ ਅਧਿਕਾਰੀ ਦੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਅਧਿਕਾਰੀ ਦੇ ਵੱਲੋਂ ਇਹ ਕਿਹਾ ਗਿਆ, ਇਹੀ ਗੱਡੀ ਹੈ ਨਾ, ਹੁਣ ਤੁਹਾਡਾ ਥਾਣੇ ਦੇ ਵਿੱਚ ਜਾ ਕੇ ਭੰਗੜਾ ਪਵਾਉਂਦੇ ਹਾਂ। ਇਹ ਤਸਵੀਰਾਂ ਪੰਜਾਬ ਦੇ ਹੁਸ਼ਿਆਰਪੁਰ ਤੋਂ ਸਾਹਮਣੇ ਆਈਆਂ ਸਨ। ਇਹ ਵੀਡੀਓ ਪੁਲਿਸ ਤੱਕ ਪਹੁੰਚੀ, ਵੀਡੀਓ ਵਾਇਰਲ ਵੀ ਬਹੁਤ ਜ਼ਿਆਦਾ ਹੋਈ। ਦਰਅਸਲ ਪੀਆਰਟੀਸੀ ਦੀ ਬੱਸ ਜਿਹੜੀ ਹੈ ਉਸ ਵਿੱਚ ਵੱਡੀ ਗਿਣਤੀ ਦੇ ਵਿੱਚ ਕੁੜੀਆਂ ਅਤੇ ਮਹਿਲਾਵਾਂ ਜਿਹੜੀਆਂ ਉਹ ਸਵਾਰ ਸੀ। ਇਹਨਾਂ ਮੁੰਡਿਆਂ ਦੇ ਵੱਲੋਂ ਪਹਿਲਾਂ ਗੱਡੀ ਬੱਸ ਦੇ ਅੱਗੇ ਲਗਾ ਲਈ ਜਾਂਦੀ ਹੈ, ਦੋ ਗੱਡੀਆਂ ਹੁੰਦੀਆਂ ਨੇ, ਉਹ ਬੱਸ ਦੇ ਅੱਗੇ ਲਗਾਈਆਂ ਜਾਂਦੀਆਂ ਨੇ, ਫਿਰ ਹੌਰਨ ਵਜਾਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਜਦੋਂ ਬੱਸ ਵਾਲੇ ਦੇ ਵੱਲੋਂ ਹੌਰਨ ਵਜਾ ਕੇ ਰਾਹ ਮੰਗਿਆ ਗਿਆ, ਇਹ ਨਾ ਤਾਂ ਰਾਹ ਦੇ ਰਹੇ ਸੀ ਤੇ ਅੱਗੇ ਤੋਂ ਬੱਸ ਦੇ ਡਰਾਈਵਰ ਨੂੰ ਭੰਗੜਾ ਪਾ ਕੇ ਦੱਸ ਰਹੇ ਸੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ, ਜਦਕਿ ਦੂਸਰੀ ਗੱਡੀ ਦੀ ਪਹਿਚਾਣ ਕੀਤੀ ਜਾ ਰਹੀ ਹੈ। ਇਸ ਬਾਬਤ ਕੀ ਕੁਝ ਕਹਿਣਾ ਹੈ ਪੁਲਿਸ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
हॉर्न मार भैया इसको।
ਇਹ ਉਹੀ ਕਾਰ ਹੈ ਜੀ ਜਿਹੜੀ ਉਸ ਦਿਨ ਬੱਸ ਦੇ ਅੱਗੇ ਲੱਗੀ ਸੀ। ਦੋ ਗੱਡੀਆਂ ਸੀਗੀਆਂ, ਦੂਸਰੀ ਗੱਡੀ ਦਾ ਨੰਬਰ ਨਹੀਂ ਟਰੇਸ ਹੋਇਆ, ਪਰ ਫਿਰ ਵੀ ਅਸੀਂ ਲੱਗੇ ਹਾਂ ਉਹਦੇ ਪਿੱਛੇ, ਉਹ ਵੀ ਅਸੀਂ ਫੜ ਲੈਣੀ ਹੈ। ਇਹ ਉਹ ਕਾਰ ਹੈ ਜਿਹੜੀ ਬੱਸ ਦੇ ਅੱਗੇ ਲਾਈ ਸੀ ਤੇ ਬੱਸ ਰਸਤਾ ਮੰਗਦੀ ਤੇ ਰਸਤਾ ਨਹੀਂ ਸੀ ਦਿੰਦੇ ਤੇ ਅੱਗੋਂ ਭੰਗੜਾ ਪਾਉਂਦੇ ਸੀਗੇ। ਲੱਗਿਆ ਜੀ ਇਹਨਾਂ ਦਾ ਭੰਗੜਾ ਪਾਉਣ ਹੁਣ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਬੱਸ ਨੂੰ ਸਾਈਡ ਨਹੀਂ ਦਿੱਤੀ ਜਾ ਰਹੀ, ਕੀ ਮਾਮਲਾ ਹੈ ਇਹਦੇ ਤੇ ਕੀ ਚਲਾਨ ਕੀਤਾ ਗਿਆ ਇਹਦਾ?
ਇਹ ਇਸ ਤਰ੍ਹਾਂ ਸੀਗਾ ਕਿ ਇੱਕ ਬੱਸ ਸੀਗੀ ਰੋਡਵੇ ਦੀ, ਉਹ ਕਰੀਬ ਰਾਤ ਦਾ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਸੀਗਾ, ਸਵਾਰੀਆਂ ਵਿੱਚ ਬੈਠੀਆਂ ਸੀ ਤੇ ਉਹ ਆ ਰਹੀ ਸੀਗੀ, ਜਿਹਦੇ ਵਿੱਚ ਲੇਡੀ ਸਵਾਰੀਆਂ ਜਿਹੜੀਆਂ ਉਹ ਜ਼ਿਆਦਾ ਸੀਗੀਆਂ।
ਤੇ ਉਹ ਦੋ ਗੱਡੀਆਂ ਸੀਗੀਆਂ, ਇੱਕ ਸਕਾਰਪੀਓ ਸੀ, ਇੱਕ ਦੂਜੀ ਕਾਰ ਸੀਗੀ ਵਾਈਟ ਕਲਰ ਦੀ। ਇਹਨਾਂ ਨੇ ਸ਼ਰਾਬ ਪੀਤੀ ਸੀ, ਕੋਈ ਮੈਰਿਜ ਅਟੈਂਡ ਕਰਕੇ ਆ ਰਹੇ ਸੀਗੇ। ਇਹਨਾਂ ਦੋਨਾਂ ਨੇ ਗੱਡੀਆਂ ਜਿਹੜੀਆਂ ਸੀਗੀਆਂ, ਜਿਹੜੀ ਬੱਸ ਹੈ ਉਹਦੇ ਅੱਗੇ ਲਾਤੀਆਂ ਤੇ ਹੌਲੀ ਹੌਲੀ ਚਲਾ ਰਹੇ, ਜਿਹੜੇ ਬੱਸ ਜਦ ਕਿ ਆਪਣੀ ਸਪੀਡ 'ਚ ਆ ਰਹੀ ਸੀ। ਬੱਸ ਵਾਲੇ ਨੇ ਬਹੁਤ ਹਾਰਨ ਮਾਰੇ ਇਹਨਾਂ ਨੂੰ, ਆਵਾਜ਼ਾਂ ਵੀ ਮਾਰਨੀਆਂ ਕਿ ਮੈਨੂੰ ਰਾਹ ਦਿਓ ਅੱਗੇ ਜਾਣ ਵਾਸਤੇ ਵੀ ਲੇਡੀ ਸਵਾਰੀ ਹੈ, ਅਸੀਂ ਟਾਈਮ ਨਾਲ ਉਹਨਾਂ ਦੀ ਮੰਜ਼ਿਲ ਤੇ ਪਹੁੰਚਾਉਣਾ। ਪਰ ਇਹ ਕੀ ਕਰ ਰਹੇ ਸੀ ਕਿ ਭੰਗੜਾ ਪਾ ਰਹੇ ਸੀ ਵਿੱਚ ਤੇ ਗੱਡੀਆਂ ਜਿਹੜੀਆਂ ਹੌਲੀ ਹੌਲੀ ਚਲਾ ਰਹੇ ਸੀ। ਜੇ ਇੱਕ ਕਦੇ ਕੋਈ ਗੱਡੀ ਇੱਕ ਪਿੱਛੇ ਕਰ ਲੈਂਦਾ ਸੀ, ਕਦੇ ਇੱਕ ਅੱਗੇ ਕਰ ਲੈਂਦਾ ਸੀਗਾ, ਕਦੇ ਦੋਨੋਂ ਗੱਡੀਆਂ ਬਰਾਬਰ ਕਰ ਲੈਂਦੇ ਸੀ, ਜਿਹਦੇ ਕਰਕੇ ਜਿਹੜੀਆਂ ਅੰਦਰ ਲੇਡੀਜ਼ ਬੈਠੀਆਂ ਸੀ ਉਹ ਭੈਭੀਤ ਹੋ ਗਈਆਂ ਵੀ ਰਾਤ ਦਾ ਟਾਈਮ ਹੈ, ਸ਼ਾਇਦ ਬੱਸ ਨੂੰ ਰੋਕਣ ਦੀ ਕੋਸ਼ਿਸ਼ ਕਰਨ ਡਏ ਆ ਤੇ ਬੱਸ ਨੂੰ ਰੋਕ ਕੇ ਕੋਈ ਸਾਡੇ ਨਾਲ ਸ਼ਰਾਰਤ ਨਾ ਕਰੇ ਜਾਂ ਕੋਈ ਸਾਡੇ ਕੋਲ ਕੀਮਤੀ ਸਮਾਨ ਹੈ ਉਹ ਨਾ ਖੋਹ ਲਵੇ, ਜਿਹਦਾ ਵਿੱਚ ਦਹਿਸ਼ਤ ਦਾ ਜਿਹੜਾ ਸੀ ਮਾਹੌਲ ਬਣ ਗਿਆ। ਉਹਨਾਂ ਨੇ ਵੀਡੀਓ ਬਣਾਈ, ਵੀਡੀਓ ਬਣਾ ਕੇ ਉਹਨਾਂ ਨੇ ਮੈਨੂੰ ਸੈਂਡ ਕੀਤੀ। ਫਿਰ ਆਪਾਂ ਜਿਹੜੇ ਸੀਨੀਅਰ ਅਫਸਰਾਂ ਨੇ ਉਹਨਾਂ ਦੇ ਨੋਟਿਸ ਵਿੱਚ ਲਿਆ ਕੇ ਜੋ ਉਹਨਾਂ ਦੇ ਲੀਗਲ ਐਕਸ਼ਨ ਸੀ ਉਹ ਲਿਆ ਇਹਨਾਂ ਤੇ।
ਕੀ ਗੱਡੀਆਂ ਨੂੰ ਅਹ, ਕਾਬੂ ਕਰ ਲਿਆ ਗਿਆ ਹੈ?
ਬਿਲਕੁਲ ਜੀ, ਇੱਕ ਗੱਡੀ ਆਪਾਂ ਫੜ ਲਈ ਸੀਗੀ ਜਿਹੜੀ ਗੱਡੀ ਦਾ ਨੰਬਰ ਸਾਨੂੰ ਟਰੇਸ ਹੋ ਗਿਆ ਸੀ। ਦੂਸਰੀ ਗੱਡੀ ਦਾ ਨੰਬਰ ਨਹੀਂ ਟਰੇਸ ਹੋ ਰਿਹਾ, ਉਹਦੇ ਪਿੱਛੇ ਆਪਾਂ ਲੱਗੇ ਆ। ਉਹਨਾਂ ਨੂੰ ਪੁੱਛਿਆ ਬਹੁਤ ਵਾਰੀ, ਉਹ ਦੱਸ ਨਹੀਂ ਰਹੇ। ਅੱਜ ਫਿਰ ਇੱਕ ਟੀਮ ਆਪਾਂ ਭੇਜੀ ਹੈ ਉਸ ਗੱਡੀ ਨੂੰ ਟਰੇਸ ਕਰਨ ਵਾਸਤੇ। ਜਦੋਂ ਗੱਡੀ ਟਰੇਸ ਹੋ ਜਾਂਦੀ ਹੈ ਉਹ ਵੀ ਫੜ ਲੈਣੀ ਅਸੀਂ।